ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਲਈ ਚੋਣ ਜ਼ਾਬਤਾ ਲੱਗਣ ਦੇ ਵਿੱਚ ਕੁਝ ਕੁ ਮਹੀਨੇ ਹੀ ਬਾਕੀ ਰਹਿ ਗਏ, ਤਾਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਵੱਲੋਂ, ਮੰਤਰੀਆਂ ਦੇ ਵੱਲੋਂ, ਸਾਬਕਾ ਮੰਤਰੀਆਂ ਦੇ ਵੱਲੋਂ ਹੁਣ ਸਫਾਈਆਂ ਦਿੱਤੀਆਂ ਜਾਣ ਲੱਗ ਪਈਆਂ, ਵੱਖ-ਵੱਖ ਮੁੱਦਿਆਂ ਤੇ ਸਪਸ਼ਟੀਕਰਨ ਦਿੱਤੇ ਜਾਣ ਲੱਗ ਪਏ ਤੇ ਉਹਨਾਂ ਦੀਆਂ ਵੀਡੀਓਜ਼ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਲੱਗ ਪਈਆਂ ਨੇ। ਇੱਕ ਅਨਮੋਲ ਗਗਨ ਮਾਨ ਦੀ ਵੀਡੀਓ ਹੈ ਅਤੇ ਇੱਕ ਮੰਤਰੀ, ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੀ ਵੀਡੀਓ ਹੈ। ਅਨਮੋਲ ਗਗਨ ਮਾਨ ਦੀ ਵੀਡੀਓ ਤੁਸੀਂ ਵੇਖ ਹੀ ਲਈ ਹੋਏਗੀ, ਜਿਸ ਦੇ ਵਿੱਚ ਉਹਨਾਂ ਨੇ ਹਰਸਿਮਰਤ ਕੌਰ ਬਾਦਲ ਵਾਲਾ ਬਿਆਨ ਦਿੱਤਾ ਕਿ ਜੇਕਰ ਮੈਂ ਪਿੰਡਾਂ ਦੀਆਂ ਗ੍ਰਾਂਟਾਂ ਦੇ ਵਿੱਚੋਂ ਅਠਿਆਨੀ ਵੀ ਖਾਧੀ ਹੋਵੇ ਤਾਂ ਮੇਰਾ ਕੱਖ ਨਾ ਰਹੇ। ਅਤੇ ਨਸ਼ੇ ਨੂੰ ਲੈ ਕੇ ਲਾਲਜੀਤ ਸਿੰਘ ਭੁੱਲਰ ਨੇ ਇੱਕ ਅਜਿਹੀ ਸਫਾਈ ਦਿੱਤੀ, ਉਹਨਾਂ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ ਹੈ। ਸਭ ਤੋਂ ਪਹਿਲਾਂ ਤੁਹਾਨੂੰ ਅਨਮੋਲ ਗਗਨ ਮਾਨ ਦੀ ਉਹ ਵਾਇਰਲ ਵੀਡੀਓ ਵਿਖਾ ਦਿੰਨੇ ਆ।
ਮੈਂ ਪ੍ਰਮਾਤਮਾ ਨੂੰ, ਬਾਬਾ ਨਾਨਕ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਨੀ ਐ ਕਿ ਮੇਰਾ ਕੱਖ ਨਾ ਰਵੇ ਜੇ ਮੈਂ ਪਿੰਡਾਂ ਦੀ ਗ੍ਰਾਂਟਾਂ ਵਿੱਚੋਂ ਕਦੇ ਠਿਆਨੀ ਵੀ ਖਾਧੀ ਹੋਵੇ। ਜਿੰਦਾਬਾਦ, ਜਿੰਦਾਬਾਦ। ਠਿਆਨੀ ਵੀ ਜੇ ਸਾਡੇ ਮੈਂ ਕਰਪਸ਼ਨ ਦੀ ਕਦੇ ਮੇਰੇ ਕਿਸੇ ਸਰਪੰਚ ਤੋਂ ਮੰਗੀ ਹੋਵੇ, ਕਦੇ ਕਿਸੇ ਬੀਡੀਪੀਓ ਤੋਂ ਮੰਗੀ ਹੋਵੇ, ਕਦੇ ਡੀਸੀ ਨੂੰ ਕਿਹਾ ਹੋਵੇ, ਕਦੇ ਡੀਡੀਪੀਓ ਨੂੰ ਕਿਹਾ ਹੋਵੇ।
ਇਹ ਤਾਂ ਹੋ ਗਈ ਅਨਮੋਲ ਗਗਨ ਮਾਨ ਦੀ ਵੀਡੀਓ। ਦੂਜੀ ਵੀਡੀਓ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੀ ਵਾਇਰਲ ਹੋਈ ਹੈ। ਦਰਅਸਲ ਉਹ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਨਾਲ ਗੱਲਬਾਤ ਕਰ ਰਹੇ ਸਨ ਇੱਕ ਮੀਟਿੰਗ ਦੇ ਵਿੱਚ। ਉੱਥੇ ਕੁਝ ਲੋਕਾਂ ਨੇ ਇਹ ਉਲਾਂਭਾ ਦਿੱਤਾ ਮੰਤਰੀ ਨੂੰ, ਲਾਲਜੀਤ ਸਿੰਘ ਭੁੱਲਰ ਨੂੰ, ਕਿ ਸਾਡੇ ਇਲਾਕੇ ਦੇ ਵਿੱਚ ਨਸ਼ੇ ਦੇ ਕੇਸ 'ਚ ਕੁਝ ਲੋਕਾਂ ਨੂੰ ਪੁਲਿਸ ਨੇ ਫੜਿਆ ਸੀ ਪਰ ਉਸੇ ਵੇਲੇ ਛੱਡਤਾ। ਇਹ ਉਲਾਂਭਾ ਦਿੱਤਾ ਤਾਂ ਉਸ ਦਾ ਜਵਾਬ ਲਾਲਜੀਤ ਸਿੰਘ ਭੁੱਲਰ ਨੇ ਦਿੱਤਾ ਕਿ ਪੁਲਿਸ ਆਖਦੀ ਹੈ ਕਿ ਉਹਨਾਂ ਨੂੰ ਫੜਿਆ ਤਾਂ ਸੀ ਪਰ ਉਹਨਾਂ ਦੇ ਕੋਲੋਂ ਕੋਈ ਬਰਾਮਦਗੀ ਨਹੀਂ ਹੋਈ। ਉਸ ਤੋਂ ਬਾਅਦ ਕੀ ਐਲਾਨ ਕੀਤਾ ਲਾਲਜੀਤ ਸਿੰਘ ਭੁੱਲਰ ਨੇ? ਨਸ਼ੇ ਦੇ ਤਸਕਰਾਂ ਦੇ ਨਾਲ ਮੇਲ ਜੋਲ ਰੱਖਣ ਦੇ ਜੋ ਦੋਸ਼, ਕਥਿਤ ਤੌਰ ਤੇ ਜੋ ਦੋਸ਼ ਲੱਗ ਰਹੇ ਨੇ, ਉਹਨਾਂ ਦਾ ਜਵਾਬ ਕਿਵੇਂ ਦਿੱਤਾ ਲਾਲਜੀਤ ਸਿੰਘ ਭੁੱਲਰ ਨੇ, ਉਹ ਵੀ ਵੇਖੋ।
ਮੈਂ ਇਹੋ ਕਿਹਾ ਵੀ ਉਹ ਬੰਦੇ ਕਿਉਂ ਛੱਡੇ ਜੀ? ਇਹ ਆਂਦੇ ਵੀ ਉਹਨਾਂ ਕੋਲ ਮੌਕੇ ਤੇ ਨਹੀਂ ਫੜਿਆ ਗਿਆ, ਇਹ ਪਤਾ ਨਸ਼ਾ ਵੇਚਦੇ ਆ, ਪਰ ਉਹ ਆਂਦੇ ਵੀ ਉਦੋਂ ਮੌਕੇ ਤੇ ਨਹੀਂ ਲੱਭਾ। ਮੈਂ ਕਿਹਾ ਭਾਵੇਂ ਲੱਭਾ ਨਹੀਂ ਲੱਭਾ, ਉਹਨਾਂ ਨੂੰ ਚੁੱਕੋ ਤੇ ਉਹਨਾਂ ਦੇ ਪਰਚਾ ਦੇ ਉਹਦੇ ਅੰਦਰ ਘੱਲੋ। ਆ ਮੂੰਹ ਤੇ ਖਲੋਤਾ। ਮੈਂ ਕਿਹਾ ਸਾਰੇ ਫੜਨਗੇ, ਜਿਹੜੇ ਬੰਦੇ ਹੈਗੇ ਸਾਰੇ ਚੁੱਕ ਕੇ ਅੰਦਰ ਦਿਓ ਜਿਹੜੇ ਨਸ਼ਾ ਵੇਚਦੇ, ਕੋਈ ਲਿਹਾਜ਼ ਨਹੀਂ। ਤੇ ਮੈਂ ਫੇਰ ਭਰਾਵੋ ਤੁਹਾਡੇ ਸਾਹਮਣੇ ਕਹਿਣਾ, ਜਿੰਨੇ ਵੀ ਬੰਦੇ ਆ, ਭਾਵੇਂ ਕੋਈ ਮੇਰੇ ਨਾਲ ਭਾਵੇਂ ਨਹੀਂ ਨਾਲ, ਜਿੰਨੇ ਹੈਰੋਇਨ ਸਮੈਕ ਵੇਚਣੀ ਮੈਨੂੰ ਵੋਟ ਨਾ ਪਾਵੇ ਭਾਊ, ਮੈਂ ਹੈਰੋਇਨ ਸਮੈਕ ਵਾਲੇ ਦੀ ਮੱਤ ਨਹੀਂ ਜੇ ਕਰਨੀ। ਸਿੱਧੀ ਸਪਸ਼ਟ ਗੱਲ, ਮੈਂ ਨਹੀਂ ਜੇ ਕਰਨੀ ਮੱਤ। ਮੇਰਾ ਸਗਾ ਭਰਾ ਵੀ ਹੋਊ ਨਾ, ਮੇਰੇ ਚਾਚੇ ਬਾਬੇ ਦਾ ਪੁੱਤ ਵੀ ਹੋਊ, ਜੇ ਉਹ ਆਊ ਵੀ ਆ ਸਮੈਕ ਵੇਚਣ ਵਾਲਾ ਆਪਣਾ ਬੰਦਾ ਫੜਿਆ ਗਿਆ, ਛਡਾ ਦਿਓ, ਮੈਂ ਨਹੀਂ ਜੇ ਛਡਾਉਣਾ।
ਹੁਣ ਸਵਾਲ ਇਹ ਵੀ ਹੈ ਕਿ ਲਾਲਜੀਤ ਸਿੰਘ ਭੁੱਲਰ ਨੂੰ ਇਹ ਸਫਾਈ ਦੇਣੀ ਕਿਉਂ ਪਈ ਹੈ, ਸਪਸ਼ਟੀਕਰਨ ਦੇਣਾ ਕਿਉਂ ਪਿਆ? ਜਦੋਂ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਨਹੀਂ ਸੀ ਤਾਂ ਉਸ ਦੇ ਵੱਲੋਂ ਇਹ ਦੋਸ਼ ਲਾਇਆ ਜਾਂਦਾ ਸੀ ਕਿ ਜਿਹੜੇ ਨਸ਼ੇ ਦੇ ਤਸਕਰ ਫੜੇ ਜਾਂਦੇ ਉਸੇ ਵੇਲੇ ਛੁੱਟ ਜਾਂਦੇ। ਉਹ ਇਸ ਕਰਕੇ ਕਿਉਂਕਿ ਇੱਕ ਤਾਂ ਪੁਲਿਸ ਉਹਨਾਂ ਤੋਂ ਪੈਸੇ ਲੈ ਲੈਂਦੀ ਹੈ ਅਤੇ ਦੂਜਾ ਲੀਡਰਾਂ ਦੇ ਵੱਲੋਂ ਪੁਲਿਸ ਨੂੰ ਫੋਨ ਕਰ ਦਿੱਤਾ ਜਾਂਦਾ ਹੈ। ਲੀਡਰ ਆਪ ਚਿੱਟਾ ਵਿਕਵਾਉਂਦੇ ਨੇ, ਨਸ਼ਾ ਵਿਕਵਾਉਂਦੇ ਨੇ, ਫੜਦਿਆਂ ਸਾਰ ਹੀ ਫੋਨ ਕਰ ਦਿੰਦੇ ਅਤੇ ਪੁਲਿਸ ਪੈਸੇ ਲੈ ਕੇ ਛੱਡ ਦਿੰਦੀ ਹੈ। ਆਮ ਆਦਮੀ ਪਾਰਟੀ ਇਹ ਦੋਸ਼ ਲਾਉਂਦੀ ਹੁੰਦੀ ਸੀ। ਹੁਣ ਆਪ ਦੀ ਸਰਕਾਰ ਆਪਣੀ ਆਈ ਤਾਂ ਉਹੀ ਕੰਮ ਹੁਣ ਹੋਇਆ, ਪੁਲਿਸ ਨੇ ਛੱਡੇ ਤਾਂ ਲੋਕਾਂ ਦੇ ਵਿੱਚ ਇਹ ਸੰਦੇਸ਼ ਗਿਆ ਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਵੱਲੋਂ ਹੀ ਹੁਣ ਨਸ਼ੇ ਦੇ ਤਸਕਰਾਂ ਨੂੰ ਛਡਾਇਆ ਜਾ ਰਿਹਾ ਹੈ ਅਤੇ ਪੁਲਿਸ ਪੈਸੇ ਲੈ ਕੇ ਛੱਡ ਰਹੀ ਹੈ। ਇਸੇ ਕਰਕੇ ਹੀ ਸਿੱਧਾ ਅਤੇ ਸਾਫ਼ ਸਪਸ਼ਟੀਕਰਨ ਲਾਲਜੀਤ ਸਿੰਘ ਭੁੱਲਰ ਨੂੰ ਦੇਣਾ ਪੈ ਗਿਆ। ਅਨਮੋਲ ਗਗਨ ਮਾਨ ਨੂੰ ਕਿਉਂ ਦੇਣਾ ਪਿਆ? ਕਿਉਂਕਿ ਉਹਨਾਂ ਤੇ ਵੀ ਸੋਸ਼ਲ ਮੀਡੀਆ ਤੇ ਦੋਸ਼ ਕੁਝ ਲੋਕਾਂ ਨੇ ਲਾ ਦਿੱਤੇ ਕਿ 70 ਕਿੱਲੇ ਜ਼ਮੀਨ ਬਣਾ ਲਈ ਹੈ, ਇੰਨੇ ਪੈਸਿਆਂ ਦਾ ਭ੍ਰਿਸ਼ਟਾਚਾਰ ਕਰ ਲਿਆ ਅਨਮੋਲ ਗਗਨ ਮਾਨ ਨੇ ਕਿ 70 ਕਿੱਲੇ ਜ਼ਮੀਨ ਬਣਾ ਲਈ। ਬਹੁਤ ਸਾਰੇ ਹੋਰ ਵੀ ਦੋਸ਼ ਲੱਗੇ ਸਨ ਜਿਨ੍ਹਾਂ ਦੇ ਬਾਰੇ ਉਸ ਵੇਲੇ ਵੀ ਸਫਾਈ ਦੇ ਦਿੱਤੀ ਸੀ ਅਨਮੋਲ ਗਗਨ ਮਾਨ ਨੇ ਕਿ ਸਾਰਾ ਕੁਝ ਝੂਠ ਹੈ ਅਤੇ ਹੁਣ ਵੀ ਆਪਣੇ ਭਾਸ਼ਣਾਂ ਦੇ ਵਿੱਚ ਉਹਨਾਂ ਨੂੰ ਇਸ ਸੰਬੰਧੀ ਸਪਸ਼ਟੀਕਰਨ ਦੇਣੇ ਪੈ ਰਹੇ ਨੇ। ਪਰ ਚੌਥੇ ਸਾਲ ਦੇ ਵਿੱਚ, 4 ਸਾਲ ਹੋ ਗਏ ਸਰਕਾਰ ਨੂੰ, ਪੰਜਵੇਂ ਸਾਲ ਦੇ ਵਿੱਚ ਹੁਣ ਇਹ ਸਪਸ਼ਟੀਕਰਨ ਇਸ ਕਰਕੇ ਵੀ ਦੇਣੇ ਪੈ ਰਹੇ ਨੇ ਕਿਉਂਕਿ ਵੋਟਾਂ ਆਉਣ ਵਾਲੀਆਂ ਨੇ। ਜੇਕਰ ਇਹ ਸਪਸ਼ਟੀਕਰਨ ਨਹੀਂ ਦੇਣਗੇ ਲੀਡਰ ਤਾਂ ਜੋ ਦੋਸ਼ ਜੋ ਲੱਗਦੇ ਨੇ ਲੋਕ ਸਮਝਣਗੇ ਤਾਂ ਇਸ ਨੇ ਜਵਾਬ ਹੀ ਨਹੀਂ ਦਿੱਤਾ, ਇਸ ਦਾ ਮਤਲਬ ਦੋਸ਼ ਸੱਚੇ ਨੇ। ਇਸੇ ਕਰਕੇ ਹੀ ਹੁਣ ਆਪ ਦੇ ਇਹਨਾਂ ਲੀਡਰਾਂ ਨੂੰ ਜਵਾਬ ਦੇਣੇ ਪੈ ਰਹੇ ਨੇ, ਸਪਸ਼ਟੀਕਰਨ ਲੋਕਾਂ ਦੇ ਵਿੱਚ ਖੜੇ ਹੋ ਕੇ ਦੇਣੇ ਪੈ ਰਹੇ ਨੇ। ਇਹਨਾਂ ਜਵਾਬਾਂ ਦੇ ਬਾਰੇ, ਸਫਾਈਆਂ ਦੇ ਬਾਰੇ, ਸਪਸ਼ਟੀਕਰਨਾਂ ਦੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ ਤਾਂ ਕਮੈਂਟ ਜ਼ਰੂਰ ਕਰਿਓ।